रेगा बचाओ संग्राम पंजाब में लगातार प्रत्येक जिले में कार्यक्रम हो रहा है और प्रदेश कांग्रेस कमेटी के द्वारा यह कार्यक्रम किया जा रहा है अखिल भारतीय कांग्रेस कमेटी के निर्देश पर और इन मजदूरों की लड़ाई कांग्रेस पार्टी लड़ रही है खड़गे साहब और राहुल जी ने हमें कहा कि लड़गे साहब और राहुल जी ने कहा कि सबका संगठन है सब अपने हित के लिए लड़ाई लड़ते हैं लेकिन मजदूरों के, के हित में लड़ने वाला कोई नहीं है और इसलिए मजदूरों की लड़ाई कांग्रेस पार्टी लड़ेगी और पूरे देश में लड़ाई जारी है और ये बात इस बात का विश्वास हम दिलाते हैं मोदी फिर यू टर्न मारेगा और ये मरेगा कानून फिर से लागू करेगा और नहीं किए तो हमारी सरकार बनेगी तो हम फिर से मरेगा कहाँ भगवंत मान जी अब आप पार्टी तो बिल्कुल बीजेपी के बी टीम हैं केजरीवाल जी की के बोलती बंद है कुछ नहीं बोल रहे हैं वो संजय सिंह जी हैं केवल राज्यसभा में वही भर बोलते दिखाई देते हैं बचत न सिसोदिया जी बोल रहे हैं न केजरीवाल बोल रहे हैं अब तो ये है कि केजरीवाल जी खांसी बंद हो गई है ना पूरा दिल्ली वाले खांस रहे हैं बघेल साहब आपको लगता है तो कि तो लगता है कि पंजाब के अकाली बीजेपी अलायंस होने की संभावना है कल फिरोजपुर बीजेपी के ना जी तो ना तो ना तो ना, ना, ये अकाली के वो तो कोशिश कर रहे हैं राज्यपाल के यात्रा समझौता यात्रा जो चल रहा है लेकिन अंदर अंदर जो इनके जो समझौता है वो आम आदमी पार्टी के साथ बीजेपी का आप देख लीजिए आजकल उसके जो ट्रोल ट्रोल आर्मी है वो ट्रोल नहीं कर रहे हैं आजकल कमेंट करना बंद कर दिए हैं बीजेपी वाले विधानसभा साथ लडेंगे पार्टी भाजपा वो कैसे लडेंगे वो उनसे पूछिए लेकिन वो उनके गांठ है नहीं। उनके खिलाफ बोल रहे हैं हैं इनके खिलाफ बोल रहे के मतलब एक दूसरे पीठ खुजाने का काम हो रहा है मौजूदा रहे बताया कि अभी ये जो दिल्ली सरकार और अमेरिका की सरकार के बीच जो ट्रेड डील हुआ है इसे सुखबीर बादल जी किस रूप में देखते हैं क्या है किसानों के हित में है ये पहले बतायोर देखो गल एंड ऑर्डर नाम की कोई पंजाब चीज बची नहीं बार बार हर रोज पत्रकार है ਅਸੀਂ ਤੁਹਾਨੂੰ ਦੱਸਦੇ ਹਾਂ ਕਿ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਹੈ ਪਰ ਮੈਂ ਇਹ ਗੱਲ ਇੱਥੇ ਜ਼ਰੂਰ ਕਹਿਣੀ ਚਾਹਣਾ ਹੈ ਭਗਵੰਤ ਮਾਨ ਦੀ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਿਆ ਝਾੜੂ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ ਲੇਕਿਨ ਬੀਜੇਪੀ ਜਿਹੜੀ ਕੇਂਦਰ ਦੇ ਵਿੱਚ 11-12 ਸਾਲ ਤੋਂ ਸਰਕਾਰ ਦੇ ਵਿੱਚ ਹੈ ਜਿਨ੍ਹਾਂ ਕੋਲੇ ਐਨਆਈਏ ਹੈ ਜਿਨ੍ਹਾਂ ਕੋਲੇ ਸਾਰੀਆਂ ਬਾਰਡਰ ਸਕਿਉਰਿਟੀ ਫੋਰਸੇਸ ਹੈ ਮੈਨੂੰ ਲੱਗਦਾ ਜਦੋਂ ਇਹੋ ਜਿਹੀਆਂ ਘਟਨਾ ਹੋ ਰਹੀਆਂ ਨੇ ਪੰਜਾਬ ਦੇ ਅੰਦਰ ਔਰ ਬਹੁਤ ਸਾਲਾਂ ਤੋਂ ਹੋ ਰਹੀਆਂ ਨੇ ਮਗਰਲੇ 4 ਸਾਲਾਂ ਤੋਂ ਬੀਜੇਪੀ ਵੀ ਮੂਪ ਦਰਸ਼ਕ ਬਣ ਕੇ ਦੇਖ ਰਹੀ ਹੈ ਬੀਜੇਪੀ ਇੰਤਜ਼ਾਰ ਕਰ ਰਹੀ ਹੈ ਹਾਲਾਤ ਖਰਾਬ ਹੋਣਗੇ ਤਾਂ ਫੇਰ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਕਵਾਂਗੇ ਕਿ ਹੁਣ ਸਾਨੂੰ ਇੱਕ ਮੌਕਾ ਦਿਓ ਅਸੀਂ ਤੁਹਾਡੇ ਹਾਲਾਤ ਠੀਕ ਕਰਾਂਗੇ ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿਉਂਕਿ ਬੀਜੇਪੀ ਦੀਆਂ ਏਜੰਸੀਸ ਇਹ ਦੇਖ ਰਹੀਆਂ ਹਨ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ ਅਸੀਂ ਕੋਈ ਨਾ ਕੋਈ ਚਾਂਸ ਲੈ ਕੇ ਇੱਥੇ ਆਪਣਾ ਮੌਕਾ ਪ੍ਰਾਪਤੀ ਕਰੀਏ। ਸਾਥੀ ਮੂਸੇਵਾਲਾ ਦਾ ਪਰਿਵਾਰ ਅੱਜ ਧਰਮੇ ਤੇ ਬੈਠਾ ਹੋਇਆ ਉਹ ਬੰਟੀ ਮੈਂਸ ਦੇ ਖਿਲਾਫ ਫਰੋਡ ਦੀ ਕੰਪਲੇਨ ਦੇਖੋ ਮੈਂ ਇਹ ਦੇਖਦਾ ਕਿ ਬੜੀ ਦੁਖਦਾਈ ਘਟਨਾ ਹੈ ਕਿ ਅਗਰ ਮੂਸੇਵਾਲੇ ਦੇ ਪਰਿਵਾਰ ਨੂੰ ਥਾਣੇ ਜਾ ਕੇ ਧਰਨਾ ਇਨਸਾਫ ਹਸਤੇ ਧਰਨਾ ਲਾਉਣਾ ਪਵੇ ਉਹ ਕੀ ਕਹਿੰਦੇ ਆ ਉਹ ਤਾਂ ਕਹਿੰਦੇ ਕੰਪਲੇਨਟ ਦਰਜ ਕਰੋ ਐਫ ਆਈ ਆਰ ਦਰਜ ਕਰਨੀ ਹਰ ਵਿਅਕਤੀ ਦਾ ਮੂਲ ਅਧਿਕਾਰ ਹੈ ਅਗਰ ਤੁਸੀਂ ਜਾਓਗੇ ਤਾਂ ਤੁਹਾਡੇ ਕਹਿੰਦੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਉਹ ਤਾਂ ਮੂਸੇ ਵਾਲੇ ਦਾ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਲਈ ਆਪਣਾ ਪੁੱਤ ਗਵਾਤਾ ਪੰਜਾਬੀਅਤ ਦੇ ਲਈ ਉਹਨਾਂ ਦੇ ਪੁੱਤ ਨੇ ਜਾਨ ਦਿੱਤੀ ਹੈ ਮੈਨੂੰ ਲੱਗਦਾ ਉਹ ਐਫਆਈਆਰ ਦਰਜ ਕਰਨੀ ਚਾਹੀਦੀ ਹੈ ਉਹਨਾਂ ਦੀ ਕੰਪਲੇਂਟ ਤੇ ਉਸ ਤੋਂ ਬਾਅਦ ਹੋਰੇ ਤੇ ਅਗਰ ਕੁਝ ਜਾਂਚ ਪੜਤਾਲ ਕਰਨੀ ਹੈ ਤਾਂ ਉਸ ਤੋਂ ਬਾਅਦ ਕਰਨ ਲੇਕਿਨ ਜੇ ਰੋ ਤੁਸੀਂ ਕੰਪਲੇਂਟ ਹੀ ਨਹੀਂ ਧਰਨਾ ਹੀ ਲਾਉਣਾ ਪਏਗਾ ਪੂਰੀ ਸਮੁੱਚੀ ਕਾਂਗਰਸ ਪੋਲਾ ਬਾਈ ਜੀ ਦੇ ਨਾਲ ਮੂਸੇ ਵਾਲੇ ਪਰਿਵਾਰ ਦੇ ਨਾਲ ਚਟਾਨ ਦੇ ਵਾਂਗ ਖੜੀ ਆ ਜੋ ਹੁਕਮ ਹੋਏਗਾ ਪਰਿਵਾਰ ਦਾ ਅਸੀਂ ਸਾਰੇ ਗੱਲ ਕਰ ਰਹੇ ਹਾਂ ਬੀਜੇਪੀ ਦੇ ਜਾਖੜ ਦੀ ਗੱਲ ਕਰ ਰਹੇ ਹੋ ਕਿਤਨੇ ਕਿਤਨੇ ਭੂਤਾਂ ਵਾਲੇ ਬਿਆਨ ਨੂੰ ਜਿਹੜੇ ਕਹਦੇ ਨੇ ਦੇਖੋ ਹਣ ਜਾਖੜ ਸਾਹਿਬ ਨੇ ਤਾਂ ਆਪ ਹੀ ਕਹਿਦਾ ਵੀ ਅਸੀਂ ਭੂਤ ਹੈ ਦੋ ਭੂਤ ਵਿਖਦੇ ਸੋ ਸਾਨੂੰ ਤਾਂ ਭੂਤਾਂ ਨੂੰ ਕੱਢਣਾ ਕਿਵੇਂ ਸਾਨੂੰ ਸਾਡੇ ਅਕਸਰੀ ਪੰਜਾਬੀ ਜਿਹੜੇ ਆ ਉਹ ਭੂਤ ਕੱਢ ਦਿੰਦੇ ਆ ਸੋ ਜਿਹੜਾ ਇਹ ਭੂਤਾਂ ਦੀ ਗੱਲ ਕਰਦੇ ਜੇ ਉਹ ਭੂਤ ਹੈ ਤਾਂ ਭੂਤ ਕੱਢਣਾ ਪੰਜਾਬ ਦੇ ਲੋਕ ਜਾਣਦੇ ਆ ਜਾਖੜ ਸਾਹਿਬ 2 ਮਿੰਟਾ ਜੋ ਪੂਤ ਕੱਢ ਦੇਣਗੇ ਤੁਹਾਨੂੰ ਇਤਰਾਜ਼ ਕੀ ਹੈ ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਝੋਟਾ ਕੀਤਾ ਸੀ ਗੱਟ ਜੋੜ ਕੀਤਾ ਸੀ ਅਸੀਂ ਬਿਲਕੁਲ ਗੱਟ ਜੋੜ ਨਹੀਂ ਕੀਤਾ ਮੈਂ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨਹੀਂ ਪਹਿਲੇ ਦਿਨ ਉਹ ਜਦੋਂ ਸਾਨੂੰ ਪੁੱਛਿਆ ਗਿਆ ਕਿ ਕੀ ਆਪਾਂ ਗੱਟ ਜੋੜ ਕਰੀਆ ਸੀ ਆਖਿਆ ਗੱਟ ਜੋੜ ਨਹੀਂ ਕਰਾਂਗੇ ਔਰ ਪੰਜਾਬ ਦੇ ਕਰਕੇ ਅੱਜ ਇੰਡੀਆ ਅਲਾਈਅንስ ਦੇ ਵਿੱਚ ਵੀ ਆਮ ਆਦਮੀ ਪਾਰਟੀ ਸ਼ਾਮਿਲ ਨਹੀਂ ਹੈ ਉਹ ਇੰਡੀਆ ਅਲਾਈਅਅንስ ਦਾ ਦਬਾ ਸੀ تمام سیاسی پارٹیوں دا بڑے لیول دی لڑائی سی اس کر کے او شامل سن پر ਸਾਡੀ ਅੱਖ ਉਹਨਾਂ ਨਾਲ ਨਹੀਂ ਮਿਲਦੀ ਸੀ ਉਸ ਵੇਲੇ ਵੀ ਪਰ انڈیا ਆਲਾਈਂਸ ਪਰ ਪੰਜਾਬ ਚ ਕੋਈ ਆਲਾਈਂਸ ਨਹੀਂ ਸੀਗਾ ਅਸੀਂ 7 ਸੀਟਾਂ ਜਿੱਤੀਆਂ اور ਜਿਹੜਾ ਚੰਡੀਗੜ੍ਹ ਦੇ ਵਿੱਚ ਵੀ ਮੇਅਰ ਦੇ ਸਮੇਂ ਬਣਿਆ ਸੀ ਉਹ ਵੀ ਆਲਾਈਂਸ ਨੂੰ ਤੋੜਿਆ ਗਿਆ ਕਿ ਇਹਨਾਂ ਨਾਲ ਕਿਸੇ ਕੀਮਤ ਤੇ ਕੋਈ ਸਮਝੌਤਾ ਨਹੀਂ ਕਿਉਂਕਿ ਇਹ ਪੰਜਾਬ ਦੇ ਨਾਲ ਇਹਨਾਂ ਲੋਕਾਂ ਨੇ ਧੋਖਾ ਕੀਤਾ। ਬਾਬਾ ਬਿਆਸ ਕਿ ਅਡਿਰਮੁਖੀ ਲਗਾਤਾਰ ਗਤੀਵਿਧੀਆਂ ਚੇਜ ਤੇ ਚੇਜ ਹੋਈਆਂ। ਚਲੋ ਮੈਂ ਕਿਸੇ ਪ੍ਰਕਾਰ ਦੀ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈ। ਸਮਝੌਤਾ ਐਕਸਪ੍ਰੈਸ ਗਵਰਨਰ ਸਾਹਿਬ ਨੇ ਚਲਾਈ ਹੈ। ਹੁਣ ਗਵਰਨਰ ਸਾਹਿਬ ਘਰੀ ਯਾਤਰਾ ਕਰ ਰਹੇ ਹੈ ਬਈ। ਸਾਡਾ ਅੱਧਾ ਪੰਜਾਬ ਤਾਂ ਬਾਰਡਰ ਤੇ ਹੈ। ਤੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਬਾਰਡਰ ਦੇ ਰਾਹੀਂ ਜਿਹੜਾ ਨਿਸ਼ਾ ਆ ਰਿਹਾ ਹੈ, ਡਰੋਨਸ ਨਾਲ ਹੀ ਨਿਸ਼ਾ ਆ ਰਿਹਾ ਹੈ। ਤੇ ਤੁਹਾਡੀ NIA ਕੀ ਕਰ ਰਹੀ ਹੈ ਭਈ ਤੁਹਾਡੀ ਬਾਰਡਰ ਸਕਿਉਰਿਟੀ ਫੋਰਸਸ ਕੀ ਕਰ ਰਹੀ ਹੈ 50 ਕਿਲੋਮੀਟਰ ਤੱਕ ਦਾ ਏਰੀਆ ਭਗਵੰਤ ਮਾਨ ਸਾਦੀ ਸਰਕਾਰ ਨਸ਼ੇ ਲਈ ਜ਼म्मेदार ਹੈ ਤੇ ਰਹੇਗੀ ਲੇਕਿਨ BJP ਬਰਾਬਰ ਦੀ ਜ਼म्मेदार ਹੈ ਕਿਉਂਕਿ ਅੱਧੇ ਪੰਜਾਬ ਦੇ ਉੱਤੇ ਸੈਂਟਰਲ ਸਕਿਉਰਿਟੀ ਫੋਰਸਸ ਲਗੀਆਂ ਵੀ ਐ ਜਿਨ੍ਹਾਂ ਦੀਆਂ ਦੇਖਰੇਖ ਤੇ ਜਿਨ੍ਹਾਂ ਦੀਆਂ ਅੱਖ ਦੇ ਥੱਲੇ ਇਹ ਸਾਰਾ ਧੰਦਾ ਨਸ਼ੇ ਦਾ ਚੱਲ ਰਿਹਾ ਉਹ ਸਾਰੀ ਦੁਨੀਆ ਨੂੰ ਪਤਾ ਹੈ ਸੋ ਮੈਂ ਇਹ ਚਾਹਨਾ ਹੈ ਕਿ ਸਿੱਧਾ ਸਿੱਧਾ ਗਵਰਨਰ ਸਾਹਿਬ ਯਾਤਰਾ ਕਰਨ ਦੀ ਬਜਾਏ ਤੁਸੀਂ ਸਮਝੌਤਾ ਕਰਾ ਦਿਓ ਫੇਰ ਸਾਡਾ ਤਾਂ ਉੱਥੇ ਐਮਪੀ ਵੀ ਨਹੀਂ ਸੀਗਾ ਕੱਲ ਕਿਹੜੇ ਸੰਵਿਧਾਨ ਵਾਲੇ ਬੰਦੇ ਆ ਇਸ ਸੰਵਿਧਾਨਿਕ ਰੂਪ ਦੇ ਵਿੱਚ ਤਾਂ ਉਹ ਸਾਰੇ ਚੁਣავ ਹਾਰੇ ਹੋਏ ਐ ਜਿਹੜੇ ਗਵਰਨਰ ਸਾਹਿਬ ਨਾਲ ਘੁੰਮ ਰਹੇ ਸਨ ਕੱਲ ਫਰੋਜਪੁਰ ਚ ਗਏ ਸ਼ੇਰ ਸਿੰਘ ਕੋ ਭਾਇਆ ਉੱਥੇ ਹੋਣਾ ਚਾਹੀਦਾ ਜਿਹੜਾ ਸਾਡਾ ਉੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਐ ਸੋ ਇਸ ਨੂੰ ਸਮਝੌਤਾ ਐ ਐਕਸਪ੍ਰੈਸ ਇਸ ਕਰਕੇ ਗਿਆ ਕਿ ਜਿਹੜੇ ਗਵਰਨਰ ਸਾਹਿਬ ਐ ਉਹ ਮੀਡੀਏਟਰ ਦਾ ਰੋਲ ਅਦਾ ਕਰ ਰਹੇ ਨੇ ਕਿ ਆਪਾਂ ਬੀਜੇਪੀ ਅਕਾਲੀ ਦਲ ਦਾ ਸਮਝੌਤਾ ਕਰਨਾ ਹੈ ਫੇਰ ਸ਼ਾਇਦ ਮਾੜਾ ਮੋਟਾ ਸਾਡੀ ਲੜਾਈ ਬਣ ਸਕੇ ਨਹੀਂ ਤਾਂ ਸਾਡਾ ਕੰਮ ਖਤਮ ਹੈ